ਅ, ਸਕੂਲ ਦੇ ਵਿੱਚ ਮੈਂ ਕਲਾਸ ਦੇ ਵਿੱਚ ਬੈਠੀ ਪੜ੍ਹਦੀ ਪਈ ਸੀਗੀ ਅਤੇ ਪਿੱਛੋਂ ਕੁੜੀਆਂ ਨੇ ਆ ਕੇ ਅਤੇ ਮੇਰੇ ਸਿਰ ਦੇ ਵਿੱਚ ਚਪੇੜਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਜੇ ਇਹਦੇ ਕਾਰਨ ਮੇਰੇ ਸਿਰ ਦੇ ਵਿੱਚ ਸੱਟ ਲੱਗ ਗਈ ਹੈ।
ਜਿਹੜੇ ਟੀਚਰ ਤੁਹਾਨੂੰ ਪੜ੍ਹਾਉਂਦੇ ਆ, ਉਹ ਕਿੱਥੇ ਸੀ ਉਸ ਟਾਈਮ?
ਉਸ ਟਾਈਮ ਉਹ ਨੀਚੇ ਸੀਗੇ। ਉਹ ਕਹਿੰਦੇ ਉਹਨਾਂ ਦੇ ਗੋਡੇ ਦਰਦ ਹੁੰਦੇ ਆ ਅਤੇ ਉਹ ਕਹਿੰਦੇ ਆ ਕਿ ਜੇ ਤੁਸੀਂ ਪੜ੍ਹਨਾ ਹੈ ਤਾਂ ਮੇਰੇ ਕੋਲ ਨੀਚੇ ਆ ਜਾਓ, ਨਹੀਂ ਤਾਂ।
ਤੁਹਾਡੀ ਕਲਾਸ ਜਿਹੜੀ ਕੋਠੇ ਦੇ ਉੱਪਰ ਲੱਗਦੀ ਹੈ?
ਹਾਂਜੀ।
ਮੇਰੀ ਭੈਣ ਹੈ ਜੀ, ਛੋਟੀ ਹੈ। ਸਕੂਲ ਦੇ ਵਿੱਚ ਜੀ ਜਿਵੇਂ ਮੇਰੀ ਭੈਣ ਦੱਸਦੀ ਆ ਜੀ, ਇਹ ਪੜ੍ਹ ਰਹੀ ਸੀ ਤੇ ਕੁੜੀਆਂ ਵੱਲੋਂ ਪਿੱਛੋਂ ਇਹਦੇ ਫੇਸ ਤੇ ਚੁੰਨੀ ਪਾ ਕੇ ਇਹਦੇ ਸਿਰ ਦੇ ਵਿੱਚ ਚਪੇੜਾਂ ਮਾਰੀਆਂ ਗਈਆਂ। ਹੁਣ ਕੱਲ੍ਹ ਅਸੀਂ ਇਹਨੂੰ ਹਸਪੀਟਲ ਖੜਿਆ ਸੀਗਾ ਜੀ, ਉੱਥੇ ਡਾਕਟਰ ਨੇ ਰਿਪੋਰਟ ਦਿੱਤੀ ਹੈ ਜੀ, ਇਹਦੇ ਦਿਮਾਗ ਦੇ ਵਿੱਚ ਸੋਜ ਪੈ ਗਈ ਹੈ ਜੀ।
ਕਲਾਸ ਦੇ ਵਿੱਚ ਕੁੜੀ ਦੀਆਂ ਸਹੇਲੀਆਂ ਨੇ ਹੀ ਉਸ ਦੀ ਕੁੱਟਮਾਰ ਕਰ ਦਿੱਤੀ ਹੈ। ਦਰਅਸਲ ਪਰਿਵਾਰਕ ਮੈਂਬਰਾਂ ਨੇ ਸਕੂਲ ਟੀਚਰ ਤੇ ਵੀ ਵੱਡੇ ਇਲਜ਼ਾਮ ਲਗਾ ਦਿੱਤੇ ਨੇ। ਤਾਂ ਖਬਰ ਤਰਨਤਾਰਨ ਤੋਂ ਹੈ, ਜਿੱਥੇ ਇਲੈਵਨਥ ਕਲਾਸ ਦੀ ਲੜਕੀ ਦੀ ਕਲਾਸ ਦੀਆਂ ਉਸ ਦੀਆਂ ਸਹੇਲੀਆਂ ਦੇ ਵੱਲੋਂ ਕੁੱਟਮਾਰ ਕੀਤੀ ਗਈ। ਤਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਲੜਕੀ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਡੀ ਲੜਕੀ ਆਪਣੀ ਕਲਾਸ ਦੇ ਵਿੱਚ ਬੈਠ ਕੇ ਪੜ੍ਹਾਈ ਕਰ ਰਹੀ ਸੀ, ਤਾਂ ਕਲਾਸ ਦੀਆਂ ਲੜਕੀਆਂ ਨੇ ਬਿਨਾਂ ਕਿਸੇ ਗੱਲ ਤੋਂ ਉਸਦੇ ਸਿਰ ਤੇ ਚਪੇੜਾਂ ਮਾਰੀਆਂ ਤੇ ਮੁੱਕਿਆਂ ਦੇ ਨਾਲ ਵਾਰ ਕਰ ਦਿੱਤਾ ਹੈ। ਜਿਸ ਤੋਂ ਬਾਅਦ ਲੜਕੀ ਨੇ ਜਦ ਘਰ ਆ ਕੇ ਦੱਸਿਆ ਤਾਂ ਘਰ ਦੇ ਹਾਲਾਤਾਂ ਮੁਤਾਬਕ ਲੜਕੀ ਦਾ ਉਹਨਾਂ ਇਲਾਜ ਕਰਵਾਇਆ। ਪਰਿਵਾਰਕ ਮੈਂਬਰ ਪਰ ਅੱਜ ਮੀਡੀਆ ਸਾਹਮਣੇ ਬੇਵਸ ਨਜ਼ਰ ਆਏ ਨੇ, ਜਿਨ੍ਹਾਂ ਨੇ ਸਕੂਲ ਟੀਚਰ ਤੇ ਗੰਭੀਰ ਇਲਜ਼ਾਮ ਲਗਾਉਂਦਿਆਂ ਕਿਹਾ ਹੈ ਕਿ ਸਕੂਲ ਟੀਚਰ ਜੇਕਰ ਸਹੀ ਢੰਗ ਦੇ ਨਾਲ ਡਿਊਟੀ ਕਰਦੀ ਹੋਵੇ ਤਾਂ ਸਾਡੀ ਲੜਕੀ ਨੂੰ ਕਲਾਸ ਦੇ ਵਿੱਚ ਕੁੜੀਆਂ ਕਿਵੇਂ ਮਾਰ ਸਕਦੀਆਂ ਨੇ।
ਅ, ਸਕੂਲ ਦੇ ਵਿੱਚ ਮੈਂ ਕਲਾਸ ਦੇ ਵਿੱਚ ਬੈਠੀ ਪੜ੍ਹਦੀ ਪਈ ਸੀਗੀ ਅਤੇ ਪਿੱਛੋਂ ਕੁੜੀਆਂ ਨੇ ਆ ਕੇ ਅਤੇ ਮੇਰੇ ਸਿਰ ਦੇ ਵਿੱਚ ਚਪੇੜਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਅਤੇ ਜੇ ਇਹਦੇ ਕਾਰਨ ਮੇਰੇ ਸਿਰ ਦੇ ਵਿੱਚ ਸੱਟ ਲੱਗ ਗਈ ਹੈ।
ਕਲਾਸ ਦੀਆਂ ਲੜਕੀਆਂ ਸੀ ਜਿਹਨਾਂ ਕੁੱਟਮਾਰ ਕੀਤੀ ਹੈ?
ਹਾਂਜੀ।
ਕਿਉਂ ਕੁੱਟਮਾਰ ਕੀਤੀ ਹੈ?
ਪਤਾ ਨਹੀਂ ਜੀ, ਮੈਂ ਤਾਂ ਬੈਠੀ ਪਈ ਸੀਗੀ।
ਹੂੰ ਤੇ ਤੁਹਾਡੇ ਜਿਹੜੇ ਟੀਚਰ ਤੁਹਾਨੂੰ ਪੜ੍ਹਾਉਂਦੇ ਆ, ਉਹ ਕਿੱਥੇ ਸੀ ਉਸ ਟਾਈਮ?
ਉਸ ਟਾਈਮ ਉਹ ਨੀਚੇ ਸੀਗੇ। ਉਹ ਕਹਿੰਦੇ ਉਹਨਾਂ ਦੇ ਗੋਡੇ ਦਰਦ ਹੁੰਦੇ ਆ ਅਤੇ ਉਹ ਕਹਿੰਦੇ ਆ ਕਿ ਜੇ ਤੁਸੀਂ ਪੜ੍ਹਨਾ ਹੈ ਤਾਂ ਮੇਰੇ ਕੋਲ ਨੀਚੇ ਆ ਜਾਓ, ਨਹੀਂ ਤਾਂ।
ਹੂੰ ਤੁਹਾਡੀ ਕਲਾਸ ਜਿਹੜੀ ਕੋਠੇ ਦੇ ਉੱਪਰ ਲੱਗਦੀ ਹੈ?
ਹਾਂਜੀ।
ਕਿਹੜੀ ਟੀਚਰ ਵੱਲੋਂ ਇੱਦਾਂ ਬੋਲਿਆ ਗਿਆ ਵੀ ਮੇਰੇ ਗੋਡੇ ਦੁਖਦੇ ਆ?
ਰੁਪਿੰਦਰ ਮੈਡਮ।
ਕੀ ਪੜ੍ਹਾਉਂਦੇ ਤੁਹਾਨੂੰ ਉਹ?
ਪੰਜਾਬੀ ਦਾ ਸਬਜੈਕਟ ਪੜ੍ਹਾਉਂਦੇ ਆ।
ਕਿਹੜੇ ਸਕੂਲ 'ਚ ਪੜ੍ਹਦੇ ਤੁਸੀਂ?
Girls senior secondary school.
Fatehabad?
ਹਾਂਜੀ।
ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਹਾਂ ਕਿ ਮੇਰੇ ਇੱਧਰ ਇੱਕ ਸੱਟ ਲੱਗੀ ਆ ਅਤੇ ਅਸੀਂ ਬਹੁਤ ਗਰੀਬ ਘਰ ਦੇ ਹਾਂ ਅਤੇ ਇਲਾਜ ਲਈ ਥੋੜ੍ਹਾ ਬਹੁਤਾ ਉਹਨਾਂ ਨੂੰ ਕਰਨਾ ਪੈਣਾ।
ਕੀ ਲੱਗਦਾ ਜੇ ਸਕੂਲ ਦੀ ਟੀਚਰ ਤੁਹਾਡੇ ਕਲਾਸ 'ਚ ਹੁੰਦੀ ਤਾਂ ਲੜਾਈ ਨਹੀਂ ਹੋਣੀ ਸੀ?
ਹਾਂਜੀ।
ਹਰ ਰੋਜ਼ ਟੀਚਰ ਜਿਹੜੀ ਤੁਹਾਨੂੰ ਨਹੀਂ ਪੜ੍ਹਾਉਂਦੀ?
ਨਹੀਂ।
ਸਕੂਲ ਦੇ ਵਿੱਚ ਜੀ ਜਿਵੇਂ ਮੇਰੀ ਭੈਣ ਦੱਸਦੀ ਆ ਜੀ, ਇਹ ਪੜ੍ਹ ਰਹੀ ਸੀ ਤੇ ਕੁੜੀਆਂ ਵੱਲੋਂ ਪਿੱਛੋਂ ਇਹਦੇ ਫੇਸ ਤੇ ਚੁੰਨੀ ਪਾ ਕੇ ਇਹਦੇ ਸਿਰ ਦੇ ਵਿੱਚ ਚਪੇੜਾਂ ਮਾਰੀਆਂ ਗਈਆਂ। ਹੁਣ ਕੱਲ੍ਹ ਅਸੀਂ ਇਹਨੂੰ ਹਸਪੀਟਲ ਖੜਿਆ ਸੀਗਾ ਜੀ, ਉੱਥੇ ਡਾਕਟਰ ਨੇ ਰਿਪੋਰਟ ਦਿੱਤੀ ਹੈ ਜੀ, ਇਹਦੇ ਦਿਮਾਗ ਦੇ ਵਿੱਚ ਸੋਜ ਪੈ ਗਈ ਹੈ ਜੀ। ਇਹ ਭੈਣ ਵੱਲੋਂ ਦੱਸਿਆ ਜਾਂਦਾ ਜੀ, ਇਹ ਟੀਚਰ ਜਿਹੜੇ ਟੀਚਰ ਦਾ ਪੀਰੀਅਡ ਇਹ ਕਲਾਸ ਦੇ ਵਿੱਚ ਆਉਂਦੇ ਹੀ ਨਹੀਂ ਆ ਜੀ। ਠੀਕ ਹੈ ਜੀ, ਇਹਨਾਂ ਦੀ ਕਲਾਸ ਉੱਪਰ ਲੱਗਦੀ ਆ, ਉਹ ਕਹਿੰਦੇ ਆ ਵੀ ਮੇਰੇ ਗੋਡੇ ਦੁਖਦੇ ਆ ਜੀ, ਥੱਲੇ ਆ ਕੇ ਪੜ੍ਹਨਾ ਤੇ ਪੜ੍ਹ ਲਓ।
ਜੀ। ਇੱਥੇ ਇਸ ਸਕੂ- ਸਕੂਲ ਦੇ ਪ੍ਰਸ਼ਾਸਨ ਦੀ ਗਲਤੀ ਹੈ ਜੀ ਸਾਰੀ। ਜੇਕਰ ਮੈਡਮ ਕਲਾਸ ਦੇ ਵਿੱਚ ਹੋਵੇ ਤਾਂ ਇਹੋ ਜਿਹੀਆਂ ਗੱਲਾਂ ਹੋਣ ਹੀ ਨਾ।
ਤੁਸੀਂ ਮਿਲੇ ਟੀਚਰ ਨੂੰ ਜਾ ਕੇ, ਤੁਹਾਨੂੰ ਕੀ ਕਿਹਾ ਉਹਨਾਂ ਨੇ?
ਮੈਂ ਜਾ ਕੇ ਮਿਲਿਆ ਸੀਗਾ ਜੀ, ਉਹ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਉਹ ਕਹਿੰਦੇ ਆ ਜੀ ਇਹ ਜਿਹੜੀਆਂ ਕੁੜੀਆਂ ਦੇ ਘਰਦਿਆਂ ਦੇ ਨਾਲ ਤੁਸੀਂ ਬਾਰੇ ਬਾਰ ਗੱਲ ਕਰ ਲਓ, ਜਿਵੇਂ ਆਪਣਾ ਨਿਬੇੜਨਾ ਨਿਬੇੜ ਲਓ। ਹਾਂਜੀ, ਉਹਨਾਂ ਕੋਈ ਜ਼ਿੰਮੇਵਾਰੀ ਨਹੀਂ ਚੱਕੀ।
ਕੀ ਮੰਗ ਕਰਦੇ ਜੀ?
ਮੈਂ ਮੰਗ ਕਰਦਾ ਜੀ ਮੇਰੀ ਭੈਣ ਦਾ ਇਲਾਜ ਕਰਾਇਆ ਜਾਵੇ ਤੇ ਇਹ ਜਿਹੜੇ ਮੈਡਮ ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਕੱਲ੍ਹ ਨੂੰ ਅੱਜ ਮੇਰੀ ਭੈਣ ਨਾਲ ਇੱਦਾਂ ਹੋਇਆ, ਕੱਲ੍ਹ ਨੂੰ ਕਿਸੇ ਦੇ ਲੱਗ ਜੂਗੀ ਜੀ।
ਮੈਡਮ ਰੁਪਿੰਦਰ ਕੌਰ ਜੀ ਗੱਲ ਕਰ ਰਹੇ ਜੀ?
ਹਾਂਜੀ ਹਾਂਜੀ, ਤੁਸੀਂ ਕੌਣ?
ਅਹ ਮੈਡਮ ਜੀ, ਪੱਤਰਕਾਰ ਸੋਨੀ ਗੱਲ ਕਰ ਰਿਹਾ ਜੀ ਫਤਿਹਾਬਾਦ।
ਹਾਂਜੀ।
ਇੱਕ ਨਾ ਤੁਹਾਡੀ ਕਲਾਸ ਦੀ ਗਿਆਰ੍ਹਵੀਂ ਕਲਾਸ ਦੀ ਪੂਜਾ ਕੌਰ ਲੜਕੀ ਹੈ ਜੀ, ਉਹਦੀ ਕਲਾਸ ਦੇ ਵਿੱਚ ਕੁੱਟਮਾਰ ਹੋਈ ਹੈ ਜੀ।
ਹਾਂਜੀ।
ਤੇ ਉਹ ਪਰਿਵਾਰ ਦੇ ਦੋਸ਼ ਹੈ ਵੀ ਤੁਸੀਂ ਉਹਨਾਂ ਨੂੰ ਕਲਾਸ ਦੇ ਵਿੱਚ ਪੜ੍ਹਾਉਂਦੇ ਨਹੀਂ ਹੋ।
ਹਾਂਜੀ।
ਪਰਿਵਾਰ ਦਾ ਕਹਿਣਾ ਹੈ ਕਿ ਬੱਚਿਆਂ ਨੂੰ ਜਦੋਂ ਕਿਹਾ ਜਾਂਦਾ ਵੀ ਤੁਸੀਂ ਇੱਦਾਂ ਦੀ ਕਲਾਸ ਦਾ ਪੀਰੀਅਡ ਲਾਉਂਦੇ ਹੋ, ਤਾਂ ਤੁਹਾਡੇ ਵੱਲੋਂ ਕਿਹਾ ਜਾਂਦਾ ਮੇਰੇ ਗੋਡੇ ਦੁਖਦੇ ਆ, ਕੋਠੇ ਤੇ ਮੇਰੇ ਕੋਲ ਨਹੀਂ ਪੜ੍ਹਾਇਆ ਜਾਂਦਾ ਜੀ, ਤੇ ਉਹਦੀ ਕੁੱਟਮਾਰ ਹੋਈ ਤੁਹਾਡੀ ਵਜ੍ਹਾ ਕਰਕੇ। ਤੁਹਾਡਾ ਕੀ ਕਹਿਣਾ ਜੀ? ਮੈਂ ਪੱਖ ਪਾਉਣਾ ਤੁਹਾਡਾ।
ਇੱਕ ਮਿੰਟ ਭਾਜੀ, ਮੇਰਾ ਕਰਕੇ ਕਿਉਂ? ਮੇਰਾ ਪੀਰੀਅਡ ਹੀ ਨਹੀਂ ਉੱਥੇ।
ਹਾਂਜੀ।
ਉਸ ਟਾਈਮ ਮੇਰਾ ਪੀਰੀਅਡ ਹੀ ਨਹੀਂ ਆ।
ਹਾਂਜੀ।
ਜਿਹੜੇ ਟੀਚਰ ਦਾ ਪੀਰੀਅਡ ਹੈ, ਤੁਸੀਂ ਉਹਦੇ ਨਾਲ ਗੱਲ ਕਰੋ, ਸਕੂਲ ਆਓ।
ਹਾਂਜੀ।
ਮੈਡਮ ਆਏ, ਉਹਨਾਂ ਨਾਲ ਗੱਲ ਕਰੋ।
ਕਿਹੜੀ ਕਿਹੜੀ ਮੈਡਮ ਦਾ ਪੀਰੀਅਡ ਸੀ?
ਮੇਰਾ ਪੀਰੀਅਡ ਪਹਿਲਾਂ ਹੁੰਦਾ, ਪਹਿਲਾ ਪੀਰੀਅਡ ਮੈਂ ਲਾਇਆ, ਬੱਚੀ ਚੰਗੀ ਭਲੀ ਆ।
ਹੂੰ।
ਇਹ ਛੇਵੇਂ ਸੱਤਵੇਂ ਪੀਰੀਅਡ ਦੀ ਗੱਲ ਹੈ, ਜਿਹੜੇ ਉਸ- ਉਸ ਸਮੇਂ ਪੀਰੀਅਡ ਟੀਚਰ ਦਾ ਪੀਰੀਅਡ, ਉਹਦੇ ਨਾਲ ਗੱਲ ਕਰੋ ਤੇ ਸਕੂਲੇ ਪ੍ਰਿੰਸੀਪਲ ਮੈਡਮ ਆਇਆ, ਤੁਸੀਂ ਸਾਡੇ ਸਾਹਮਣੇ ਆਓ ਨਾ, ਸਕੂਲ ਆਣ ਕੇ ਗੱਲ ਕਰੋ ਮੈਡਮ।
ਕਿਹੜੀ ਮੈਡਮ ਦਾ ਆ ਜਾਂਦਾ ਜੀ, ਕਿਹੜੀ ਮੈਡਮ ਦਾ ਪੀਰੀਅਡ ਸੀ?